ਸ਼ਾਰਟ ਕਰਦਾ ਇਹਨਾਂ।
ਅਸੀਂ ਬੜੇ ਭਾਗੇਵਾਨ ਆ ਕਿ ਸਾਨੂੰ ਇਹ ਸੰਸਾਰ ਦੇ ਵਿੱਚ ਅਸੀਂ ਅੱਜ ਦਾ ਦਿਨ ਦੇਖਿਆ ਕਿ ਭਗਵਾਨ ਰਾਮ ਪੰਜ ਸੌ ਸਾਲ ਦੇ ਬਾਅਦ ਆਪਣੇ ਮਹਿਲ ਦੇ ਵਿੱਚ ਅੱਜ ਵਿਰਾਜਮਾਨ ਹੋਣ ਲੱਗੇ ਨੇ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਅੱਜ ਦੇ ਦਿਨ ਆਪਣੇ ਘਰੋਂ ਨਿਕ- ਨਿਕਲ ਕੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਵੋ, ਕਿਉਂਕਿ ਕੱਲ ਨੂੰ ਜਦੋਂ ਅਸੀਂ ਸਰੀਰ ਛੱਡ ਕੇ ਉੱਤੇ ਜਾਣਾ ਹੈ ਤੇ ਭਗਵਾਨ ਰਾਮ ਸਾਨੂੰ ਤਾਂ ਪੁੱਛ ਸਕਦੇ ਨੇ ਕਿ ਤੁਸੀਂ ਮੇਰੇ ਲਈ ਕੀ ਕੀਤਾ। ਅੱਜ ਅਸੀਂ ਬੜਾ ਹੀ ਮੈਂ ਖੁਸ਼ ਹਾਂ ਕਿ ਉਹ ਕਾਰ ਸੇਵਕਾਂ ਲਈ ਸ਼੍ਰੀ ਜੈ ਗੋਪਾਲ ਲਾਲੀ ਜੀ ਤੇ ਹੇਮੰਤ ਪਿੰਕੀ ਜੀ, ਇਹ ਦੋ ਕਾਰ ਸੇਵਕ ਜਿਨ੍ਹਾਂ ਨੇ ਜੇਲ੍ਹ ਕੱਟੀ ਹੈ, ਇਹ ਸਾਡੇ ਵਿੱਚ ਸ਼ਾਮਿਲ ਨੇ ਤੇ ਜਿਹੜੇ ਸਾਡੇ ਵਿੱਚ ਜਿੰਨੇ ਵੀ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੇ ਤੇ ਸਨਾਤਨ ਧਰਮ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਲੋਕ ਇੱਥੇ ਸ਼ਾਮਿਲ ਹੋਏ ਨੇ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਰਿਣੀ ਹਾਂ।
ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਅੱਜ ਬੜਾ ਵੱਡਾ ਦਿਨ ਹੈ ਜੀ। ਦੇਖੋ, ਅਸੀਂ ਬੜੇ ਸੁਹਾਗੇ ਲੋਕ ਆ। ਦਿਨ ਉੱਤੇ ਉੱਤੇ ਚੜੀ ਜਾਂਦਾ, ਉਮਰਾਂ ਬੀਤੀ ਜਾਂਦੀਆਂ ਸੀ। ਅਸੀਂ ਬੜੇ ਸੁਭਾਗੇਮਈ ਆ ਕਿ ਸਾਨੂੰ ਇਹ ਦਿਨ ਦੇਖਣ ਨੂੰ ਮਿਲਿਆ। ਸਾਡੇ ਜਿੰਦੇ ਜੀ ਸ਼੍ਰੀ ਰਾਮ ਲੱਲਾ ਜੀ ਆਪਣਾ ਘਰ ਦੇ ਵਿੱਚ ਉਹਨਾਂ ਦੀ ਵਾਪਸੀ ਹੋਈ, ਟੈਂਟ ਦੇ ਵਿੱਚੋਂ ਉਹ ਆਪਣੇ ਮੰਦਿਰ ਦੇ ਵਿੱਚ ਵਿਰਾਜਮਾਨ ਹੋਏ। ਅਸੀਂ ਹੋਰ ਵੀ ਆਪਣਾ ਮੈਂ ਆਪਣੇ ਆਪ ਨੂੰ ਹੋਰ ਸੁਭਾਗਿਆਮਈ ਸਮਝਣਾ ਕਿ ਇਸ ਅੰਦੋਲਨ ਦੇ ਵਿੱਚ ਅਸੀਂ ਅੰਮ੍ਰਿਤਸਰ ਤੋਂ ਅਯੋਧਿਆ ਜਾਣਾ ਸੀ, ਲੇਕਿਨ ਸਰਕਾਰ ਨੇ ਸਾਨੂੰ ਰੋਕ ਲਿਆ ਤੇ ਸਾਡੀ ਅਰੈਸਟ ਪਾਤੀ। ਚੌਦਾਂ ਦਿਨ ਲਈ ਸਾਨੂੰ ਲੁਧਿਆਣਾ ਜੇਲ੍ਹ ਵਿੱਚ ਰੱਖਿਆ ਗਿਆ। ਇਹ ਵੀ ਸਾਡਾ ਯੋਗਦਾਨ ਸ਼੍ਰੀ ਰਾਮ ਲੱਲਾ ਜੀ ਦੇ ਮੰਦਿਰ ਵਿੱਚ ਪਿਆ। ਅਸੀਂ ਬੜੇ ਸੁਭਾਗੇ ਹਾਂ ਔਰ ਮੈਂ ਹਰ ਇਨਸਾਨ ਨੂੰ, ਅੰਮ੍ਰਿਤਸਰ ਦੇ ਹਰ ਵਾਸੀ ਨੂੰ, ਹਰ ਨਾਗਰਿਕ ਨੂੰ ਧਰਮ ਤੋਂ ਉੱਠ ਕੇ, ਆਪਣਾ ਨਾ ਕਿ ਰਾਜਨੀਤੀ ਤੋਂ ਉੱਠ ਕੇ ਧਰਮ ਲਈ ਅੱਜ ਘਰ ਘਰ ਦੀਏ ਜਲਾਏ ਜਾਣ, ਦੀਪਮਾਲਾ ਕੀਤੀ ਜਾਵੇ ਔਰ ਪਟਾਕੇ ਫੋੜੇ ਜਾਣ। ਇਹ ਬੜਾ ਸੁਭਾਗਿਆ ਦਿਨ ਹੈ ਕਿ ਦੀਵਾਲੀ ਸਾਲ ਦੇ ਵਿੱਚ ਇੱਕ ਵਾਰੀ ਆਉਂਦੀ ਹੈ, ਲੇਕਿਨ ਐਰਕਾ ਦੀਵਾਲੀ ਦੋ ਵਾਰ ਆਈ ਹੈ। ਇਹ ਅਸੀਂ ਬਹੁਤ ਸੁਭਾਗੇ ਵਾਲੇ ਜੀ ਹਾਂ। ਇਨਸਾਨ ਧਰਤੀ ਤੇ ਆਂਦਾ ਔਰ ਇਨਸਾਨ ਨੇ ਧਰਤੀ ਤੋਂ ਚਲੇ ਜਾਣਾ, ਲੇਕਿਨ ਇਹੋ ਜਿਹੇ ਦਿਨ ਸੁਭਾਗੇ ਵਾਲੇ ਇਨਸਾਨ ਨੂੰ ਮਿਲਦੇ ਨੇ। ਇਹ ਜਿਹੜੇ ਰਾਮ ਲੱਲਾ ਜੀ ਦਾ ਪੰਜ ਸੌ ਸਾਲ ਪੁਰਾਣਾ ਸਾਡਾ ਸੁਪਨ ਸੀ, ਸਾਡੇ ਕਈ ਬਜ਼ੁਰਗਾਂ ਨੇ ਇਹਦੇ ਵਿੱਚ ਬਲੀਦਾਨ ਦਿੱਤੇ, ਕੁਰਬਾਨੀਆਂ ਦਿੱਤੀਆਂ ਔਰ ਬੜੀਆਂ ਸ਼ਹਾਦਤਾਂ ਔਰ ਕੁਰਬਾਨੀਆਂ ਦੇਣ ਤੋਂ ਬਾਅਦ ਇਹ ਦਿਨ ਸਾਨੂੰ ਸਾਨੂੰ ਮਿਲਿਆ ਔਰ ਇਸ ਦਿਨ ਨੂੰ ਵਿਅਰਥ ਨਹੀਂ ਜਾਣ ਦੇਣਾ ਚਾਹੀਦਾ। ਔਰ ਅੱਜ ਦੇ ਦਿਨ ਘਰ ਘਰ ਦੀਪਮਾਲਾ ਕੀਤੀ ਜਾਵੇ ਔਰ ਘਰ ਘਰ ਦੀਪਮਾਲਾ ਕੀਤੀ ਜਾਵੇ ਔਰ ਸਾਰੇ ਪਟਾਕੇ ਫੋੜੇ ਜਾਣ, ਲੰਗਰ ਲਗਾਏ ਜਾਣ ਔਰ ਰਾਮ ਜੀ ਦਾ ਜਾਪ ਕੀਤਾ ਜਾਵੇ। ਜੈ ਸ਼੍ਰੀ ਰਾਮ। ਦੇਖੋ ਜੀ, ਪੰਜਾਬ ਸਰਕਾਰ ਨੇ ਜਿਹੜਾ ਛੁੱਟੀ ਦਾ ਐਲਾਨ ਨਹੀਂ ਕੀਤਾ, ਇਹ ਆਉਣ ਵਾਲੇ ਸਮੇਂ ਵਿੱਚ ਇਹ ਜਨਤਾ ਹੀ ਇਹਨਾਂ ਨੂੰ ਜਵਾਬ ਦੇਗੀ। ਦੇਖੋ, ਆਮ ਤੇ ਜਿਹੜੀ ਪੰਜਾਬ ਸਰਕਾਰ ਹੈ, ਛੋਟੇ ਛੋਟੇ ਕੋਈ ਵੀ ਹੁੰਦਾ ਨਾਗ ਲੈਂਦੇ ਦਿਨ ਆਉਂਦੇ ਨੇ, ਉੱਥੇ ਛੁੱਟੀ ਦਾ ਐਲਾਨ ਕਰ ਦਿੰਦੇ ਨੇ, ਲੇਕਿਨ ਇਹ ਹਿੰਦੂਆਂ ਦੇ ਲਈ ਐਡਾ ਵੱਡਾ ਦਿਨ ਸੀ। ਇਹਨਾਂ ਪੰਜਾਬ ਸਰਕਾਰ ਨੇ ਹਿੰਦੂਆਂ ਦੀ ਭਾਵਨਾ ਨਾਲ ਖਿਲਵਾੜ ਕੀਤਾ। ਸੈਂਟਰ ਸਰਕਾਰ ਨੇ ਛੁੱਟੀ ਕੀਤੀ, ਹੋਰ ਵੀ ਪ੍ਰਦੇਸ਼ਾਂ ਨੇ ਛੁੱਟੀ ਕੀਤੀ, ਲੇਕਿਨ ਪੰਜਾਬ ਸਰਕਾਰ ਨੇ ਛੁੱਟੀ ਨਾ ਕਰਕੇ ਹਿੰਦੂਆਂ ਦੀ ਭਾਵਨਾ ਨੂੰ ਆਹਤ ਕੀਤਾ ਔਰ ਇਹ ਹਿੰਦੂ ਆਉਣ ਵਾਲੇ ਸਮੇਂ ਲੋਕ ਸਭਾ ਦੇ ਵਿੱਚ ਪੰਜਾਬ ਸਰਕਾਰ ਨੂੰ ਵੋਟ ਦੇ ਰਾਹੀਂ ਇਹਦਾ ਜਵਾਬ ਜ਼ਰੂਰ ਦੇਣਗੇ।